ਜੋ ਖੇਤ ਨੇ, ਜਦੋਂ ਪਾਣੀ ਹੁਣ ਉੱਤੇ ਰਿਸੀਡ ਹੋਇਆ, ਉਹ ਹੁਣ ਪੂਰੇ ਦੇ ਪੂਰੇ ਸੈਂਡ ਬੈੱਡਸ ਬਣ ਗਏ, ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਰੇਤ ਦੇ ਬਿਸਤਰੇ ਵਿਛੇ ਹੋਣ। ਤੇ ਇਹ ਤੇ ਬੋਰੇ ਨੇ, ਇਹਨਾਂ ਨੂੰ ਵੇਖੋ, ਇਹਨਾਂ ਤੋਂ ਕੁਝ ਕਰਨਾ ਤੇ ਆਉਂਦਾ ਨਾ, ਇਹਨਾਂ ਕੋਲ ਪਲੈਨਿੰਗ ਤੇ ਹੈ ਨਹੀਂ। ਇਹ ਸਮਾਨ ਲੈ ਲੈ ਕੇ ਉੱਥੇ ਡੰਪ ਕਰੀ ਜਾ ਰਹੇ ਨੇ। ਹੁਣ ਇਹ ਨਹੀਂ ਪਤਾ ਕਿ ਇਹਨੇ ਜਾਏਗਾ ਕਿੱਥੇ। ਉਹ ਭਲੇ ਹੋਈ ਗੱਲ ਦੱਸੋ ਮੈਨੂੰ, ਜਿਸ ਦੇ ਘਰ ਦੇ ਵਿੱਚ, ਜਿਸ ਦੇ ਕਿਚਨ ਦੇ ਵਿੱਚ, ਜਿਸ ਦੀ ਰਸੋਈ ਦੇ ਵਿੱਚ ਕੰਜ਼ਿਊਮੇਬਲਸ ਪਏ ਹੋਣ, ਪੈਰਿਸ਼ੇਬਲ ਕਮੋਡਿਟੀਜ਼ ਪਈਆਂ, ਕਿੰਨੇ ਦਿਨ ਚੱਲਦੀਆਂ ਨੇ? ਤੁਹਾਡਾ ਅਗਰ ਰੋਜ਼ਗਾਰ ਨਾ ਹੋਵੇ ਔਰ ਤੁਹਾਡੇ ਕਿਚਨ ਦੇ ਵਿੱਚ 2 ਦਿਨ ਦੀ ਰਸਦ ਪਾ ਦਿੱਤੀ, ਕੀ ਤੁਸੀਂ ਤੀਸਰੇ ਦਿਨ ਉਸ ਨੂੰ ਖਾ ਸਕਦੇ ਹੋ?
ਕੀ ਕੰਮ ਕਰਦੇ ਹੋ?
ਰੋਲ ਲਾਈ ਦੀ ਆ ਪਾਠ।
ਕਿੱਥੇ?
ਗੁਰਦੁਆਰਾ ਸਾਹਿਬ ਪਿੰਡ 'ਚ।
ਅੱਛਾ।
ਹਾਂਜੀ।
ਕਿੱਥੋਂ ਪਾਠ ਸਿੱਖਿਆ ਸੀ?
ਕਿਤੋਂ ਨਹੀਂ, ਆਪੇ ਆ ਗਿਆ ਸੀਗਾ।
ਜਿਹੜੇ ਆਪਣੇ ਥਾਵਾਂ ਤੇ ਬੈਠੇ ਕਹਿ ਰਹੇ ਨੇ "This is a problem of plenty", ਵੀ ਬਹੁਤ ਸਮਾਨ ਆ ਗਿਆ, ਬਹੁਤ ਰਸਦ ਆ ਗਈ ਹੈ, ਤੁਸੀਂ ਭੁਲੇਖੇ ਵਿੱਚ ਹੋ। ਆਓ ਪਿੰਡਾਂ ਵਿੱਚ, ਤੁਹਾਨੂੰ ਪਤਾ ਲੱਗ ਜਾਏਗਾ। ਉਸ ਪਿੰਡਾਂ ਵਿੱਚ ਜਿਹੜੇ ਤੁਸੀਂ ਅੰਦਰ ਜਾ ਕੇ ਵੜ ਕੇ ਵੇਖਣਾ ਹੈ।
ਮਾਤਾ ਚਰਨ ਕੌਰ ਜੀ ਆ, ਇਹਨਾਂ ਦੀ ਉਮਰ ਲਗਭਗ 80-85 ਸਾਲ ਹੈ। ਜਵਾਨੀ ਉਮਰ ਦੇ ਵਿੱਚ ਹੀ ਇਹਨਾਂ ਦੇ ਬੱਚੇ ਜਿਹੜੇ ਨੇ ਉਹ ਸਿਰ ਦੇ ਤੋਂ ਕੋਈ ਵੀ ਘਰ ਦੇ ਵਿੱਚ ਰਿਹਾ ਨਹੀਂ ਹੈ ਤੇ ਮਾਤਾ ਜੀ ਇਕੱਲੇ ਰਹਿੰਦੇ ਨੇ ਤੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਸਾਧਨ ਨਹੀਂ ਹੈ। ਤੇ ਮਾਤਾ ਜੀ ਨੂੰ ਬੁਢਾਪਾ ਪੈਨਸ਼ਨ ਮਿਲਦੀ ਹੈ ਤੇ ਉਹ ਵੀ ਕੋਈ 2-4 ਮਹੀਨੇ ਬਾਅਦ ਕਦੇ ਆਉਂਦੀ ਹੈ, ਕਦੇ ਨਹੀਂ ਆਉਂਦੀ।